ਰੋਜ਼ਾ ਸ਼ਰੀਫ ਸਰਹੰਦ ਅ, ਵਿਖੇ ਹਜ਼ਰਤ ਸ਼ੇਖ ਅਹਿਮਦ ਮੁਜੱਦਦ ਅਲਫਸਾਨੀ ਦੀ ਯਾਦ ਦੇ ਵਿੱਚ ਲੱਗਣ ਵਾਲੇ ਤਿੰਨ ਰੋਜ਼ਾ ਸਾਲਾਨਾ ਚਾਰ ਸੌ ਤੇਰ੍ਹਵਾਂ ਸਲਾਨਾ ਉਰਸ ਸ਼ਰਧਾ ਪੂਰਵਕ ਸਮਾਪਤ ਹੋ ਗਿਆ। ਇਸ ਮੌਕੇ ਤੇ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਕੋਨੇ ਦੇ ਵਿੱਚੋਂ ਲੱਖਾਂ ਸ਼ਰਧਾਲੂ ਅ, ਜਿਹੜੇ ਕਿ ਇੱਥੇ ਨਤਮਸਤਕ ਹੋਏ। ਅ, ਜੇਕਰ ਗਵਾਂਢੀ ਮੁਲਕ ਅ, ਬੰਗਲਾਦੇਸ਼ ਦੀ ਗੱਲ ਕਰੀਏ ਤਾਂ ਉੱਥੋਂ ਵੀ ਮੁਸਲਿਮ ਭਾਈਚਾਰੇ ਦੇ ਅ, ਲੋਕਾਂ ਨੇ ਅ, ਜਿਹੜਾ ਕਿ ਇੱਥੇ ਆ ਕੇ ਸ਼ੇਖ ਮੁਜੱਦਦ ਅਲਫਸਾਨੀ ਨੂੰ ਸਲਾਮ ਪੇਸ਼ ਅ, ਜਿਹੜਾ ਕਿ ਕੀਤਾ। ਇਸ ਮੌਕੇ ਤੇ ਤਿੰਨ ਦਿਨਾਂ ਸਾਲਾਨਾ ਉਰਸ ਦੇ ਅੰਤਿਮ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਰਫੋਂ ਹਲਕਾ ਵਿਧਾਇਕ ਫਤਿਹਗੜ੍ਹ ਸਾਹਿਬ ਲਖਵੀਰ ਸਿੰਘ ਰਾਏ ਵੱਲੋਂ ਚਾਦਰ ਚੜਾਉਣ ਦੀ ਰਸਮ ਨੂੰ ਅਦਾ ਕੀਤਾ। ਰੋਜ਼ਾ ਸ਼ਰੀਫ ਦੇ ਖਲੀਫਾ ਸੈਯਦ ਸਾਦਿਕ ਰਜ਼ਾ ਮੁਜੱਦੀ ਨੇ ਕਿਹਾ ਹੈ ਕਿ ਸ਼ੇਖ ਮੁਜੱਦਦ ਅਲਫਸਾਨੀ ਨੇ ਸਮੁੱਚੀ ਮਾਨਵਤਾ ਨੂੰ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਕਰਨ ਦਾ ਸੁਨੇਹਾ ਦਿੱਤਾ ਤੇ ਸ਼ੇਖ ਮੁਜੱਦਦ ਅਲਫਸਾਨੀ ਨੂੰ ਉਹਨਾਂ ਦੇ ਸੁਧਾਰਵਾਦੀ ਕੰਮਾਂ ਦੇ ਲਈ ਅ, ਜਿਹੜਾ ਕਿ ਸਾਲਾਨਾ ਯਾਦ ਕੀਤਾ ਜਾਂਦਾ। ਉੱਥੇ ਹੀ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਕਿਹਾ ਹੈ ਕਿ ਰੋਜ਼ਾ ਸ਼ਰੀਫ ਸਰਹੰਦ ਦੀ ਮੁਸਲਿਮ ਭਾਈਚਾਰੇ ਵਿੱਚ ਬਹੁਤ ਵੱਡੀ ਮਹੱਤਤਾ ਹੈ ਅਤੇ ਇੱਥੇ ਹਰ ਸਾਲ ਦੇਸ਼ ਵਿਦੇਸ਼ ਤੋਂ ਇਲਾਵਾ ਅ, ਵੱਖ-ਵੱਖ ਥਾਵਾਂ ਤੋਂ ਲੋਕ ਜੋ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਨੇ ਨਤਮਸਤਕ ਹੁੰਦੇ ਨੇ ਅਤੇ ਅ, ਜਿਹੜੇ ਕਿ ਸਲਾਮ ਪੇਸ਼ ਕਰਦੇ ਨੇ।
ਸ਼ੇਖ ਅਹਿਮਦ ਫਾਰੂਕ ਸਾਨੀ ਰਹਿਮਤੁੱਲਾਹ ਚਾਰ ਸੌ ਤੇਰਵਾਂ ਉਰਸ ਮੁਬਾਰਕ ਜਿਹੜਾ ਹੈਗਾ ਖਤਮ ਹੋ ਗਿਆ, ਸਮਾਪਤੀ ਹੋਈ ਹੈ ਪ੍ਰੋਗਰਾਮ। ਤੇ ਇਸ ਮੌਕੇ ਤੇ ਸਭ ਸਭ ਅਮਨ ਅਮਾਨ ਸ਼ਾਂਤੀ ਨਾਲ ਜਿਹੜਾ ਹੈਗਾ ਪ੍ਰੋਗਰਾਮ ਹੋਇਆ। ਤੇ ਇਸ ਮੌਕੇ ਤੇ ਸਾਰਾ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਸਹਿਯੋਗ ਹਰ ਤਰੀਕੇ ਦਾ ਰਿਹਾ। ਤੇ ਇਸ ਤੋਂ ਇਲਾਵਾ ਸਾਈ ਜਿਹੜੇ ਬੜੀ ਤਾਦਾਦ ਕੇ ਅੰਦਰ ਇੱਥੇ ਪਹੁੰਚੇ ਨੇ, ਔਰ ਆਪਣੇ ਇੰਡੀਆ ਤੋਂ ਭਾਰਤ ਤੋਂ ਜਿਹੜੇ ਕਿ ਸਾਡੇ ਇੱਥੇ ਮਹਿਮਾਨ ਜਿਹੜੇ ਪਹੁੰਚੇ ਨੇ, ਕਲਕੱਤਾ ਤੋਂ ਲੈ ਕੇ ਹੈਦਰਾਬਾਦ, ਗੁਜਰਾਤ, ਬੰਬੇ, ਪੂਰਾ ਯੂਪੀ ਔਰ ਇਹ ਬਹੁਤ ਬਹੁਤ ਸਾਰੇ ਇਲਾਕਿਆਂ ਤੋਂ ਜਿਹੜੇ ਜਿਹੜੇ ਰੱਬ ਤੋਂ ਪਹੁੰਚੇ ਨੇ, ਆਪਣੇ ਅਕੀਦਤ ਦੇ ਫੁੱਲ ਜਿਹੜੇ ਇੱਥੇ ਵਿਛਾਏ।
ਇਸ ਵਾਰ ਕਿੰਨੇ ਕੁ ਸ਼ਰਧਾਲੂ ਪਹੁੰਚੇ ਨੇ ਕਰੀਬ?
ਮੈਂ ਜੀ ਕਿ ਪਤਨੀ ਵੀ ਪੱਚੀ ਹਜ਼ਾਰ ਤੋਂ ਉੱਪਰ ਬੰਦਾ ਜਿਹੜਾ।
ਜਿਹੜੀ ਦੁਨੀਆ ਦੀ ਅਹਿਮ ਸਥਾਨ ਹੈ। ਚਾਰ ਸੌ ਤੇਰ੍ਹਵਾਂ ਉਰਸ ਅੱਜ ਸਮਾਪਤ ਹੋਇਆ। ਅ, ਬਹੁਤ ਸਾਰੀਆਂ ਜਿਹੜੀਆਂ ਸ਼ਖਸੀਅਤਾਂ ਨੇ ਬੰਗਲਾਦੇਸ਼, ਅਹਿਮਦਾਬਾਦ ਤੋਂ ਸਭ ਆਏ ਨੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ ਔਰ ਸਭ ਨੂੰ ਮੁਬਾਰਕਬਾਦ, ਕਿਉਂਕਿ ਹਰ ਇੱਕ ਧਰਮ ਪਿਆਰ ਕਰਨਾ ਸਿਖਾਉਂਦਾ ਹੈ, ਇਨਸਾਨੀਅਤ ਸਿਖਾਉਂਦਾ ਹੈ ਔਰ ਇਹ ਉਹ ਥਾਂ ਹੈ ਦੁਨੀਆ ਦੀ ਜਿਹੜੀ ਅ, ਮੱਕਾ ਮਦੀਨੇ ਤੋਂ ਬਾਅਦ ਦੂਜਾ ਮੁਕੱਦਸ ਥਾਂ ਹੈ। ਸੋ ਸਾਰੇ ਅਸੀਂ ਇੱਥੇ ਅੱਗੇ ਨਤਮਸਤਕ ਹੁੰਦੇ ਆ, ਸਾਰੇ ਦੁਆਵਾਂ ਕਰਦੇ ਆ, ਅੱਲਾ ਅੱਗੇ ਫਰਿਆਦਾਂ ਕਰਦੇ ਆ। ਸੋ ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਰਸ ਦੀਆਂ ਔਰ ਜਿੰਨੇ ਸੰਗਤ ਚੱਲ ਕੇ ਆਈ, ਸਾਰਿਆਂ ਦਾ।